ਤਾਂ ਮੌਸਮ ਨੇ ਕਰਵਟ ਬਦਲ ਲਈ ਹੈ। ਕਾਫੀ ਲੰਬੇ ਸਮੇਂ ਤੋਂ ਪੈ ਰਹੀ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲਦੀ ਹੋਈ ਹੁਣ ਨਜ਼ਰ ਆ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਤਾਂ ਇਸ ਵੇਲੇ ਦੀ ਜੇ ਗੱਲ ਕਰਾਂ, ਮੌਨਸੂਨ ਦੀ ਗੱਲ ਕੀਤੀ ਜਾ ਰਹੀ ਸੀ, ਮੌਨਸੂਨ punjab ਦੇ ਵਿੱਚ ਦਾਖਲ ਹੋ ਚੁੱਕਾ। ਹਾਲਾਂਕਿ ਮੌਸਮ ਵਿਭਾਗ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਕਿ 15 ਤਰੀਕ ਦੇ ਆਸ-ਪਾਸ ਮੌਨਸੂਨ punjab ਵਿੱਚ ਦਾਖਲ ਹੋਏਗਾ। ਤਾਂ ਇਸ ਵੇਲੇ ਮੌਸਮ ਨੇ ਕਰਵਟ ਬਦਲ ਲਈ ਹੈ। ਤਸਵੀਰਾਂ ਦੇਖ ਸਕਦੇ ਹੋ, ਬਰਸਾਤ ਜਿਹੜੀ ਇਸ ਵੇਲੇ ਪੈਣੀ ਸ਼ੁਰੂ ਹੋ ਚੁੱਕੀ ਹੈ। ਔਰ ਨਾਲ ਦੀ ਨਾਲ ਇਹ ਵੀ ਤੁਹਾਨੂੰ ਦੱਸ ਦਈਏ ਕਿ ਬਰਸਾਤ ਦੇ ਨਾਲ ਨਾਲ ਤੇਜ਼ ਹਵਾ ਜਿਹੜੀ ਹੈਗੀ ਉਹ ਵੀ ਇੱਥੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਔਰ ਜੇ ਮੈਂ ਗ੍ਰਾਫਿਕਸ ਦੀ ਗੱਲ ਕਰਾਂ, ਗ੍ਰਾਫਿਕਸ ਦੇ ਉੱਪਰ ਵੀ ਇੱਕ ਵਾਰੀ ਝਾਤ ਮਾਰੀਏ ਤਾਂ ਗ੍ਰਾਫਿਕਸ ਦੇ ਉੱਤੇ ਵੀ ਮੌਨਸੂਨ ਪੂਰੀ ਤਰ੍ਹਾਂ ਛਾਇਆ ਹੋਇਆ ਹੈ। ਮੈਂ ਇੱਕ ਵਾਰੀ ਥੋੜ੍ਹੀਆਂ ਤਸਵੀਰਾਂ ਤੁਹਾਨੂੰ ਦਿਖਾ ਦੇਵਾਂ ਵੀ ਬਰਸਾਤ ਦੇ ਨਾਲ ਜਿਹੜੀ ਹਵਾ ਚੱਲ ਰਹੀ ਹੈ, ਉਸ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਪਰ ਇੱਕ ਜਿਹੜੇ ਖੇਤੀਬਾੜੀ ਵਿਭਾਗ ਦੇ ਮਾਹਰ ਹੈਗੇ ਨੇ, ਉਹਨਾਂ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਵਾਲੀ ਬਰਸਾਤ ਜਿਹੜੀ ਹੈ ਝੋਨੇ ਵਾਸਤੇ ਕਾਫੀ ਲਾਹੇਵੰਦ ਹੈਗੀ ਹੈ। ਔਰ ਜੇ ਗੱਲ ਕਰੀਏ ਤੇ ਇਸ ਵੇਲੇ 7 ਕੁ ਵਜੇ ਦਾ ਟਾਈਮ ਹੋਇਆ ਔਰ 7 ਵਜੇ ਦੇ ਕਰੀਬ ਇਸ ਵੇਲੇ 7:20 ਦਾ ਸਮਾਂ ਹੋਇਆ ਔਰ ਪੂਰੀ ਤਰ੍ਹਾਂ ਨਾਲ ਇਸ ਵੇਲੇ ਹਨੇਰਾ ਛਾ ਚੁੱਕਾ ਹੈ। ਲੋਕਾਂ ਵੱਲੋਂ ਬਲਬ ਜਿਹੜੇ ਹੈਗੇ, ਲਾਈਟਾਂ ਜਿਹੜੀਆਂ ਹੈਗੀਆਂ, ਉਹ ਵੀ ਇਸ ਵੇਲੇ ਜਗਾ ਦਿੱਤੀਆਂ ਗਈਆਂ। ਪਰ ਮੈਂ ਗ੍ਰਾਫਿਕ ਜ਼ਰੀਏ ਥੋੜ੍ਹਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਇਹ ਤਸਵੀਰਾਂ ਨੇ ਗ੍ਰਾਫਿਕਸ ਦੀਆਂ, ਥੋੜ੍ਹੀਆਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਗ੍ਰਾਫਿਕਸ ਰਾਹੀਂ ਕਿ ਜਿਹੜਾ ਗੁਜਰਾਤ, ਜੰਮੂ, ਜਿੱਥੇ ਇਸ ਵੇਲੇ ਅਸੀਂ ਮੌਜੂਦ ਹੈਗੇ ਆ, ਇਹ ਵਾਲੀ ਜਗ੍ਹਾ ਤੇ ਅਸੀਂ ਮੌਜੂਦ ਹੈਗੇ ਆ, ਬਿਲਕੁਲ ਆਸ-ਪਾਸ ਪੂਰੀ ਤਰ੍ਹਾਂ ਨਾਲ ਬਰਸਾਤ ਨਾਲ ਘਿਰਿਆ ਹੋਇਆ ਨਜ਼ਰ ਆ ਰਿਹਾ ਇਲਾਕਾ। ਜੇ ਅਸੀਂ ਹਿਮਾਚਲ ਦੀ ਗੱਲ ਕਰੀਏ, ਹਿਮਾਚਲ ਦੇ ਵਿੱਚ ਵੀ ਇਸ ਵੇਲੇ ਪੂਰੀ ਤਰ੍ਹਾਂ ਨਾਲ ਬਰਸਾਤ, ਚੰਡੀਗੜ੍ਹ ਦੇ ਵਿੱਚ ਮੀਂਹ ਪੈ ਰਹੀ, ਸ਼ਿਮਲਾ ਦੇ ਵਿੱਚ ਬਰਸਾਤ ਹੋ ਰਹੀ ਹੈ। ਦੇਹਰਾਦੂਨ ਵਾਲੇ ਪਾਸੇ ਵੀ ਪੂਰੀ ਤਰ੍ਹਾਂ ਨਾਲ ਬੱਦਲ ਵਾਹੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਕੁਝ ਇਲਾਕਿਆਂ ਦੇ ਵਿੱਚ ਗੜੇਮਾਰੀ ਵੀ ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਵੀ ਇਸ ਵੇਲੇ ਪੂਰੀ ਤਰ੍ਹਾਂ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਧਰਮਸ਼ਾਲਾ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ ਔਰ jalandhar ਦੇ ਵਿੱਚ ਵੀ, ਇਹ jalandhar ਦਾ ਇਲਾਕਾ ਹੈਗਾ, ਇਸ ਇਲਾਕੇ ਦਾ ਥੋੜ੍ਹਾ ਤਾਰੁਫ਼ ਕਰਵਾ ਦਈਏ। ਕਰਤਾਰਪੁਰ, ਕਪੂਰਥਲਾ, ਨੂਰਪੁਰ, jalandhar, ਇਹ ਸਾਰੇ ਇਲਾਕੇ ਦੇ ਵਿੱਚ ਇਸ ਵੇਲੇ ਬਰਸਾਤ ਹੁੰਦੀ ਹੋਈ ਦਿਖਾਈ ਦੇ ਰਹੀ ਆ। ਔਰ ਜੇ ਗੱਲ ਕਰਾਂ ਤਾਂ ਮੈਂ ਮੌਸਮ ਵਿਭਾਗ ਦੇ ਮਾਹਰਾਂ ਵੱਲੋਂ ਅਲਰਟ ਜਾਰੀ ਕੀਤਾ ਹੋਇਆ, ਔਰੇਂਜ ਅਲਰਟ ਜਾਰੀ ਕੀਤਾ ਹੋਇਆ। ਔਰ ਇਸ ਨੂੰ ਭਾਰੀ ਗਰਮੀ ਨੂੰ ਦੇਖਦੇ ਹੋਏ, ਜ਼ਿਆਦਾ ਤਪਿਸ਼ ਜਿਹੜੀ ਹੀਟ ਵੇਵ ਚੱਲ ਰਹੀ ਸੀ ਉਸ ਨੂੰ ਵੇਖਦੇ ਹੋਏ ਸਕੂਲਾਂ ਵਿੱਚ ਵੀ punjab ਸਰਕਾਰ ਵੱਲੋਂ ਛੁੱਟੀਆਂ ਕਰ ਦਿੱਤੀਆਂ ਗਈਆਂ, 10 ਦਿਨ ਦੀਆਂ ਛੁੱਟੀਆਂ ਵਧਾ ਦਿੱਤੀਆਂ ਕਿ ਤਾਂ ਕਿ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪੈ ਸਕੇ। ਔਰ ਇਸ ਵੇਲੇ ਦੀ ਗੱਲ ਕਰਾਂ, ਇਸ ਵੇਲੇ jalandhar ਦੇ ਵਿੱਚ ਬਰਸਾਤ ਜਾਂ jalandhar ਦੇ ਆਸ-ਪਾਸ ਦੇ ਇਲਾਕੇ ਦੇ ਵਿੱਚ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਔਰ ਕਿਤੇ ਨਾ ਕਿਤੇ ਲੋਕਾਂ ਨੂੰ ਇਸ ਤਪਿਸ਼ ਤੋਂ, ਇਸ ਹੀਟ ਵੇਵ ਤੋਂ ਆਰਾਮ ਜਿਹੜਾ ਮਿਲਦਾ ਹੋਇਆ ਇੱਥੇ ਨਜ਼ਰ ਆ ਰਿਹਾ, ਕਿਉਂਕਿ ਹੀਟ ਵੇਵ ਕਰਕੇ ਜੋ ਕੱਲ ਚੋਣਾਂ ਦਾ ਦਿਨ ਸੀਗਾ ਜਾਂ ਕੱਲ ਕਾਊਂਟਿੰਗ ਸੀਗੀ ਹੋਈ, ਉੱਥੇ ਵੀ ਰਸ਼ ਬੇਹੱਦ ਘੱਟ ਸੀਗਾ। ਔਰ ਜਦੋਂ ਵੋਟਾਂ ਹੋਈਆਂ ਸੀਗੀਆਂ 2 ਤਰੀਕ ਵਾਲੇ ਦਿਨ, ਉਸ ਦਿਨ ਵੀ ਜਿਹੜੀ ਗਰਮੀ ਦੇ ਕਰਕੇ ਵੋਟ ਪਰਸੈਂਟੇਜ ਵੀ ਕਾਫੀ ਘੱਟ ਆਂਕਿਆ ਗਿਆ ਇੱਥੇ। ਔਰ ਇਸ ਬਰਸਾਤ ਦੇ ਨਾਲ ਹੁਣ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਜ਼ਰੂਰ ਮਿਲਦੀ ਹੋਈ ਨਜ਼ਰ ਆਵੇਗੀ। ਔਰ ਲਗਾਤਾਰ ਅਸੀਂ ਮੌਸਮ ਦੀ ਅਪਡੇਟ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਉਂਦੇ ਰਵਾਂਗੇ ਔਰ ਸਟੀਕ ਖਬਰ ਜਿਹੜੀ ਹੈਗੀ DainikSavera ਤੇ ਅਸੀਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਇਸ ਬਾਰੇ, ਮੌਸਮ ਬਾਰੇ ਜ਼ਰੂਰ ਦਿੰਦੇ ਰਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।